ਰਾਮਪੌੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ ਸਕੂਨ ਦੇਣਗੀਆਂ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ਅਯੁੱਧਿਆ ਤੋਂ ਲਗਾਤਾਰ ਲਾਈਵ ਦਿਖਾ ਰਹੇ ਹਾਂ ਰਾਮ ਕੀ ਪੌੜੀ ਦੀਆਂ ਤਸਵੀਰਾਂ ਨੇ ਸ਼੍ਰੀ ਅਯੁੱਧਿਆ ਜੀ ਦੀਆਂ ਤਸਵੀਰਾਂ ਨੇ ਟੈਲੀਪੋਸ ਪੰਜਾਬੀ ਦੇਖ ਰਹੇ ਹੋ ਮੈਂ ਗगन ਸ਼ੁਕਲਾ ਸ਼੍ਰੀ ਰਾਮ ਜਨਮ ਭੂਮੀ ਸ਼੍ਰੀ ਅਯੁੱਧਿਆ ਜੀ ਦੇ ਵਿੱਚ ਤੇ ਤਸਵੀਰਾਂ ਰੌਂਗ ਟੈਕਨ ਕਰਨ ਵਾਲੀਆਂ ਨੇ ਕਿਸ ਤਰ੍ਹਾਂ ਦਾ ਮਨ 모ਹਕ ਨਜ਼ਾਰਾ ਹੈ ਕਿਸ ਤਰ੍ਹਾਂ ਦਾ ਦਿਲ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਹੈ ਔਰ ਰਾਮਪੋੜੀ ਦੀਆਂ ਤਸਵੀਰਾਂ ਤੁਹਾਨੂੰ ਇਹ ਦੇਖੋ ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਬੇहद ਖਾਸ ਤਸਵੀਰਾਂ ਨੇ ਤੇ ਰਾਮਪੋੜੀ ਦੀਆਂ ਤਸਵੀਰਾਂ ਨੇ ਦੇਖੋ ਰਾਮਪੋੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ ਸਕੂਨ ਦੇਣਗੀਆਂ ਦੇਖ ਸਕਦੇ ਹੋ ਬੇहद ਖਾਸ ਨਜ਼ਾਰਾ ਰਾਮਪੋੜੀ ਦਾ ਤਾ ਕੈਮਰਾ ਪਰਸਨ ਅਭਿਸ਼ੇਕ ਨੂੰ ਕਹੂੰਗਾ ਅਭਿਸ਼ੇਕ ਉਧਰ ਦੀਆਂ ਤਸਵੀਰਾਂ ਦਿਖਾ ਦਿਓ ਕਿਸ ਤਰ੍ਹਾਂ ਦਾ ਮਨ ਨੂੰ ਮੋਣ ਵਾਲਾ ਮਾਹੌਲ ਜਿਹੜਾ ਉਹ ਰਾਮਪੌੜੀ 'ਚ ਨਜ਼ਰ ਆ ਰਿਹਾ ਹੈ ਤਾ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ਅਯੁੱਧਿਆ ਤੋਂ ਲਗਾਤਾਰ ਲਾਈਵ ਦਿਖਾ ਰਹੇ ਹਾਂ ਰਾਮ ਕੀ ਪੌੜੀ ਦੀਆਂ ਤਸਵੀਰਾਂ ਨੇ ਸ੍ਰੀ ਅਯੁੱਧਿਆ ਜੀ ਦੀਆਂ ਤਸਵੀਰਾਂ ਨੇ ਅਗਰ ਅੱਗੇ ਤਾ ਦੇਖੋ ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਲਗਾਤਾਰ ਤੁਹਾਡਾ ਨਾ ਸਾਂਝੀਆਂ ਕਰ ਰਹੇ ਆਂ RAM ਕੀ ਪੌੜੀ ਤੋਂ ਇਹ ਤਸਵੀਰਾਂ ਨੇ ਜਿੱਥੇ ਬਿਹਤ ਦੇ ਦਿਲਕਸ਼ ਤੇ ਮਨ ਨੂੰ ਮੋਹ ਲੈਣ ਵਾਲਾ ਨਜ਼ਾਰਾ ਨਜ਼ਰ ਆ ਰਿਹਾ ਹੈ ਦੇਖੋ ਤੁਹਾਡਾ ਇਹ ਸਭ ਤਸਵੀਰਾਂ ਦੇਖ ਕੇ ਮਨ ਜਿਹੜਾ ਉਹ ਗਦਗਦ ਹੋ ਉੱਠੇਗਾ ਤਾਂ ਲਗਾਤਾਰ ਇਹ ਤਸਵੀਰ ਤੁਹਾਡਾ ਨਾ ਸਾਂਝੀ ਕਰ ਰਹੇ ਆਂ ਦੇਖ ਸਕਦੇ ਹੋ RAM ਕੀ ਪੌੜੀ ਦੀਆਂ ਤਸਵੀਰਾਂ ਲਗਾਤਾਰ ਰਾਤ ਦੀਆਂ ਸ਼ੇਅਰ ਕੀਤੀਆਂ ਨੇ ਤੁਹਾਡੇ ਨਾਲ ਦੇਖ ਸਕਦੇ ਹੋ ਸ਼੍ਰੀ ਅਯੋਧਿਆ ਜੀ ਬੇहद ਮੁਕੱਦਸ ਪਾਵਨ ਤੇ ਪਵਿੱਤਰ ਧਰਤੀ ਹੈ ਜਿੱਥੇ ਭਗਵਾਨ ਸ਼੍ਰੀ ਰਾਮ ਨੇ ਜਨਮ ਲਿਆ ਤਾਂ ਰਾਮਪੌੜੀ ਤੇ ਮੌਜੂਦ ਹੈ ਤੇ ਰਾਮਪੌੜੀ ਦਾ ਦ੍ਰਿਸ਼ ਦੇਖ ਕੇ ਤੁਹਾਨੂੰ ਤਸਵੀਰਾਂ ਦੇਖ ਕੇ ਤੁਸੀਂ ਕਹੋਗੇ ਕਿ ਇਹ ਨਜ਼ਾਰਾ ਦੇਖਣ ਵਾਲਾ ਕਦੇ ਮਿਸ ਨਹੀਂ ਕਰਨ ਵਾਲਾ ਤਾਂ ਜਿਸ ਤਰ੍ਹਾਂ ਦਾ ਆਯੋਜਨ ਜਿਸ ਤਰ੍ਹਾਂ ਦਾ ਰਾਮ ਉਤਸਵ ਨੂੰ ਲੈ ਕੇ अयोध्या ਦੇ ਵਿੱਚ ਪ੍ਰੋਗਰਾਮ ਆ ਤਾਂ ਤੁਸੀਂ ਅਸ਼ਸ਼ ਕਰੋਗੇ ਕੈਮਰਾਮੈਨ ਅਭਿਸ਼ੇਕਨਾ ਗगन ਸ਼ੁਕਲਾ ਡੇਲੀ ਪੋਸਟ ਪੰਜਾਬੀ ਆ ਰਾਮਪੌੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ ਸਕੂਨ ਦੇਣਗੀਆਂ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ਅਯੋਧਿਆ ਤੋਂ ਲਗਾਤਾਰ ਲਾਈਵ ਦਿਖਾ ਰਹੇ ਹਾਂ ਰਾਮ ਕੀ ਪੌੜੀ ਦੀਆਂ ਤਸਵੀਰਾਂ ਨੇ ਸ਼੍ਰੀ ਅਯੋਧਿਆ ਜੀ ਦੀਆਂ ਤਸਵੀਰਾਂ ਨੇ ਟੈਲੀਪੋਸ ਪੰਜਾਬੀ ਦੇਖ ਰਹੇ ਹੋ ਮੈਂ ਗगन ਸ਼ੁਕਲਾ ਸ਼੍ਰੀ ਰਾਮ ਜਨਮ ਭੂਮੀ ਸ਼੍ਰੀ ਅਯੋਧਿਆ ਜੀ ਦੇ ਵਿੱਚਾਂ ਤਸਵੀਰਾਂ ਰੌਂਗ ਟੈਕਨ ਮ ਕਰਨ ਵਾਲੀਆਂ ਨੇ ਕਿਸ ਤਰ੍ਹਾਂ ਦਾ ਮਨਮੋਹਕ ਨਜ਼ਾਰਾ ਹੈ ਕਿਸ ਤਰ੍ਹਾਂ ਦਾ ਦਿਲ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਹੈ ਔਰ ਰਾਮ ਪੌੜੀ ਦੀਆਂ ਤਸਵੀਰਾਂ ਇਹ ਦੇਖੋ ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ ਬੇहद ਖਾਸ ਤਸਵੀਰਾਂ ਨੇ ਤੇ ਰਾਮ ਪੌੜੀ ਦੀਆਂ ਤਸਵੀਰਾਂ ਨੇ ਦੇਖੋ ਰਾਮ ਪੌੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ سکون دین گیا دیکھ سکتے ہو بہا دکھ خاص نظارہ رام پوری دا تا کیمرہ پرسن अभिषेक ਨੂੰ ਕਹੂੰਗਾ अभिषेक ਉਧਰ ਦੀਆਂ ਤਸਵੀਰਾਂ ਦਿਖਾ ਦਿਓ کس طرح ਦਾ ਮਨ ਨੂੰ ਮੋਣ ਵਾਲਾ ماحول ਜਿਹੜਾ ਉਹ ਰਾਮਪੋੜੀ ਚ ਨਜ਼ਰ ਆ ਰਿਹਾ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ਅਯੁੱਧਿਆ ਤੋਂ ਲਗਾਤਾਰ ਲਾਈਵ ਦਿਖਾ ਰਹੇ ਆਂ ਰਾਮ ਕੀ ਪੋੜੀ ਦੀਆਂ ਤਸਵੀਰਾਂ ਨੇ ਸ਼੍ਰੀ ਆਯੋਧਿਆ ਜੀ ਦੀਆਂ ਤਸਵੀਰਾਂ ਨੇ ਅਗਰ ਅੱਗੇ ਤਾਂ ਦੇਖੋ ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਰਾਮ ਕੀ ਪੌੜੀ ਤੋਂ ਇਹ ਤਸਵੀਰਾਂ ਨੇ ਜਿੱਥੇ ਬੇਹੱਦ ਦਿਲਕਸ਼ ਤੇ ਮਨ ਨੂੰ ਮੋਹ ਲੈਣ ਵਾਲਾ ਨਜ਼ਾਰਾ ਨਜ਼ਰ ਆ ਰਿਹਾ ਹੈ ਦੇਖੋ ਤੁਹਾਡਾ ਇਹ ਸਭ ਤਸਵੀਰਾਂ ਦੇਖ ਕੇ ਮਨ ਜਿਹੜਾ ਉਹ ਗਦਗਦ ਹੋ ਉੱਠੇਗਾ ਤਾਂ ਲਗਾਤਾਰੇ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਦੇਖ ਸਕਦੇ ਹੋ ਆ ਰਾਮ ਕੇ ਪਰਿਵਾਰ ਦੀਆਂ ਤਸਵੀਰਾਂ ਲਗਾਤਾਰ ਰਾਤ ਦੀਆਂ ਸ਼ੇਅਰ ਕੀਤੀਆਂ ਨੇ ਤੁਹਾਡੇ ਨਾਲ ਤਾਂ ਦੇਖ ਸਕਦੇ ਹੋ ਸ਼੍ਰੀ ਅਯੁੱਧਿਆ ਜੀ ਬੇਹੱਦ ਮੁਕੱਦਸ ਪਾਵਨ ਤੇ ਪਵਿੱਤਰ ਧਰਤੀ ਹੈ ਜਿੱਥੇ ਭਗਵਾਨ ਸ਼੍ਰੀ ਰਾਮ ਨੇ ਜਨਮ ਲਿਆ ਤਾਂ ਰਾਮਪੌੜੀ ਤੇ ਮੌਜੂਦ ਹਾਂ ਤੇ ਰਾਮਪੌੜੀ ਦਾ ਦ੍ਰਿਸ਼ ਦੇਖ ਕੇ ਤੁਹਾਨੂੰ ਤਸਵੀਰਾਂ ਦੇਖ ਕੇ ਤੁਸੀਂ ਕਹੋਗੇ ਕਿ ਇਹ ਨਜ਼ਾਰਾ ਦੇਖਣ ਵਾਲਾ ਕਦੇ ਮਿਸ ਨਹੀਂ ਕਰਨ ਵਾਲਾ ਤਾਂ ਜਿਸ ਤਰ੍ਹਾਂ ਦਾ ਆਯੋਜਨ ਜਿਸ ਤਰ੍ਹਾਂ ਦਾ ਰਾਮ ਉਤਸਵ ਨੂੰ ਲੈ ਕੇ ਅਯੁੱਧਿਆ ਦੇ ਵਿੱਚ ਪ੍ਰੋਗਰਾਮ ਆ ਤਾਂ ਤੁਸੀਂ ਅਸ਼ਸ਼ ਕਰ ਉਠੋਗੇ ਕੈਮਰਾਮੈਨ ਅਭਿਸ਼ੇਕ ਨਾ ਗगन ਸ਼ੁਕਲਾ ਦਿੱਲੀ ਪੋਸਟ ਪੰਜਾਬੀ